ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ, ਟੌਪ ਬਰੀਡ ਆ ਗਈ ਬਾਈ, ਜਰਸੀ ਆ ਗਈ, ਫੁੱਲ ਕੱਦ ਆ ਤੇ ਫੁੱਲ ਵਜਨ ਵਾਲੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਆ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ।
9 ਕਿਲੋਮੀਟਰ ਆਪਾਂ ਰਾਮਪੁਰਾ ਸ਼ਹਿਰ ਰਹਿ ਜਾਂਦਾ ਤੇ 8 ਕਿਲੋਮੀਟਰ ਤਪਾ ਸ਼ਹਿਰ ਰਹਿ ਜਾਂਦਾ।
ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
98722 32148।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਟੌਪ ਬਰੀਡ ਦੀ ਵੈੜ ਦੇਖ ਰਿਹਾ ਸਾਹਮਣੇ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਰਜਨਾ ਦੂਜਾ ਸੂਆ ਸੂਈ ਆ।
ਸੂੰਦੀ ਹੈਗੀ। ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਹਾਂ, ਇਹਨੂੰ ਅੱਜ ਮੰਨ ਲਾ 5 ਦਿਨ ਰਹਿੰਦੇ ਆ ਮਾਲਕਾਂ ਦੇ ਹਿਸਾਬ ਨਾਲ ਇਹਦੇ।
5 ਦਿਨਾਂ ਦੀ ਕੱਚੀ। ਤੇ ਕਿੰਨਾ ਕੁ ਦੁੱਧ ਪਾਇਆ ਬਾਈ?
ਬਾਈ ਇਹਨੇ ਸਹੀ ਗੱਪ ਮਰਾਉਣ ਨੂੰ ਚਾਹੇ ਕਿੰਨਾ ਮਰਜ਼ੀ ਬਣਾ ਲਾ, ਫਾਰਮ ਦੀ ਵੱਛੀ ਆ ਬਾਈ।
ਹੂੰ ਹੂੰ
ਠੀਕ ਆ, 23 ਕਿਲੋ ਦੁੱਧ ਜਮਾ ਕੰਡੇ ਤੇ ਚੜਾਇਆ ਵਾ ਪਹਿਲਣ ਦਾ।
ਤੇ ਐਤਕੀ ਫਿਰ ਕਿੰਨੀ ਉਮੀਦ ਹੈ?
ਐਤਕੀ 25 ਕਿਲੋ ਦੁੱਧ ਦੇ ਦੂ।
ਠੀਕ ਹੈ ਬਾਈ।
ਚੰਗੀ ਕੇਅਰ ਵਾਲਾ ਬੰਦਾ ਤਾਂ 27 28 ਲੈ ਲੂ, ਨਹੀਂ 25 ਕਿਲੋ ਕਿਧਰੇ ਗਿਆ ਨਹੀਂ।
ਹੂੰ
ਵੱਛੀ ਦੇ ਥੱਲੇ ਆ ਜੇ ਬਾਈ, ਥਣਾਂ ਚੋਂ ਮਖਿਆਲ ਹੀ ਆਉਂਦਾ, ਐਂ ਗੂੰਦ ਆਉਂਦੀ ਹੈ ਜਮਾ।
ਠੀਕ ਆ। ਤੇ ਮਾੜਾ ਜਿਹਾ ਕੱਦ ਚੈੱਕ ਕਰਾ ਦਈਏ, ਇੱਧਰਲੀ ਸਾਈਡ ਆਇਓ ਬਾਈ, ਵੀ ਕਿੱਡਾ ਕਹਿੰਦਾ ਕਰਮ ਵਾਲੀ।
ਲਾ ਕੱਦ ਦਿਖਾ ਦੇ ਬਾਈ, ਕੱਦ ਦਾ 6 ਫੁੱਟ ਦੀ ਆ, ਛੋਟੀ ਨਾ ਮੰਨੇ ਕੋਈ।
6 ਫੁੱਟ ਦੀ। ਤੇ ਨਾਲੇ ਗੱਲ ਹੋਰ ਆ, ਜਾਊਗੀ ਇਕੱਲੀ ਗੱਡੀ ਚ ਨਾ।
ਹਾਂ, ਕੱਲੀ ਜਾਊਗੀ ਗੱਡੀ ਚ, ਛੋਟੀ ਜੀ ਨਹੀਂ ਬਾਈ, ਨਿੱਕੀ ਜਿਹੀ ਹੋਊ।
ਸਹੀ ਗੱਲ ਆ, ਨਿੱਕੀ ਜਿਹੀ ਨਹੀਂ ਹੈਗੀ।
ਤੇ ਪੰਜਾਬ ਵਾਲੀ ਜਰਸੀ ਆ ਬਾਈ, ਇਹਦਾ ਸਦਾ ਬਹਾਰ ਵਾਲਾ ਕੰਮ ਹੀ ਆ ਜਰਸੀ ਦਾ ਤਾਂ।
ਸਹੀ ਗੱਲ ਆ।
ਜਰਸੀ ਮਿਲਦੀ ਬਹੁਤ ਘੱਟ ਆ ਜੀ।
ਫੁੱਲ ਵਜਨ ਵਾਲੀ ਵੈੜ ਆ। ਤੇ ਫੇਸ ਦਿਖਾਉਣੇ ਆਪਾਂ, ਫੇਸ ਵਗੈਰਾ ਬਾਈ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਨਾ।
ਬੋਦੀ ਬਾਦੀ ਦਿਖਾ ਵੱਛੀ ਦੀ ਬਾਈ। ਹਾਂ, ਬੜਾ ਲੈ ਦਿਖਾ ਨੱਕੀ ਤਰੋਕੀ ਬਾਈ ਯਾਰ।
ਸਹੀ ਗੱਲ ਆ, ਬੋਦੀ ਬਾਦੀ ਫੁੱਲ ਕਮਾਲ ਦੀ, ਚਮਕ ਚਮਕ ਫੁੱਲ।
ਐ ਜੀ ਵੱਛੀ ਨੂੰ ਚਾਹੇ ਪੰਜ ਛੇ ਸੂਏ ਚੋਲੇ ਬੰਦਾ, ਐ ਨਹੀਂ ਵੀ ਪੱਕੀ ਗਾਂ ਬਣ ਜੂ, ਮੁੱਲ ਹੀ ਨਹੀਂ ਹੁੰਦੀ ਇਹ।
ਸਹੀ ਗੱਲ ਆ, ਕਿਉਂਕਿ ਟਾਈਟ ਲੇਵਾ ਰੱਖੋ ਨਾ।
ਬਾਕੀ ਲੇਵਾ ਇਹਦਾ ਫਿਕਸ ਹੀ ਰਹੂਗਾ ਬਾਈ। ਹਾਂ,
ਸਹੀ ਗੱਲ ਆ। ਲੈ ਲੇਵੇ ਦੀ ਫਿਟਿੰਗ ਫੂਟਿੰਗ ਚੈੱਕ ਕਰਾਣੇ ਬਾਈ, 4 ਤੋਂ 5 ਦਿਨਾਂ ਦੀ ਕੱਚੀ ਪਈ ਆ ਹਜੇ।
ਤੇ ਬਾਕੀ ਇੱਕ ਆਪਾਂ ਇਹ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਛੋਟੀ ਦਾ ਕੋਈ ਮੰਨੇ ਨਾ।
ਸਹੀ ਗੱਲ ਆ ਬਾਈ।
ਛੋਟੀ ਦਾ ਦੇ ਤੂੰ ਆਪਦੇ ਵੱਲੋਂ ਦੱਸ ਦੇ ਬਾਈ ਛੋਟੀ ਹੈ ਕਿ ਕਿਵੇਂ।
ਮੈਂ ਕਹਿਣਾ ਨਾ ਬਾਈ, ਕਹਿਣ ਦੀ ਲੋੜ ਹੀ ਨਹੀਂ, ਐਡੀ ਕੁ ਲੰਮੀ ਵੈੜ ਆ, ਫੁੱਲ ਕੱਦ ਵਾਲੀ ਵੈੜ ਕਹਿ ਸਕਦੇ ਆ, ਵਜਨ ਕਰਮ ਵਾਲੀ ਚ ਫੁੱਲ ਆ। ਬਾਕੀ ਤੋਰਾ ਤਾਰਾ।
ਤੇ ਲੇਵਾ ਬਾਈ ਇਹਨੇ ਸੂੰਦੀ ਸੂੰਦੀ ਨੇ ਬਣਾਉਣਾ ਲੇਵਾ ਇਹਦਾ ਵੱਛੀ ਨੇ, ਜਦੋਂ ਤਿਆਰੀ ਤੇ ਆ ਗਈ ਉਦੋਂ ਦੇਖੀ।
ਸਹੀ ਗੱਲ ਆ ਬਾਈ। ਹਜੇ ਤਾਂ ਐ ਲਾ ਲਓ ਵੀ ਇੱਕ ਤਰ੍ਹਾਂ ਦਾ ਨਾ ਲੇਵਾ ਹਜੇ ਤਾਂ ਬੜਾ ਢਿੱਲਾ ਪਿਆ, ਫਿਰ ਤਾਂ ਭਰ ਕੇ ਸੂਣਾ ਕਰਮ ਵਾਲੀ ਨੇ।
ਹਾਂ ਬਾਈ ਹਾਂ, ਆ ਜਾ ਆ ਜਾ
ਬਾਕੀ ਕੱਦ ਵਜਨ ਦੀ ਗੱਲ ਕਰੀਏ, ਪਲੀ ਸਮੇਂ ਦੀ ਗੱਲ ਕਰੀਏ, ਕਰਮ ਵਾਲੀ ਫੁੱਲ ਆ ਗਈ।
ਬਾਈ ਯਾਰ, ਐ ਨਹੀਂ ਬਾਈ ਟੁੱਟੇ ਟੂਹੇ ਵਾਲੀ ਹੋਊਗੀ, ਵਿੰਗੀ ਜਿਹੀ ਹੋਊਗੀ ਉਹ ਨਹੀਂ।
ਸਹੀ ਗੱਲ ਆ, ਬੜਾ ਵਜਨ ਆ ਬਾਈ ਹਨਾ।
ਉਤੋਂ ਪਲੇਨ ਪਲੂਣ ਵੱਛੀ ਐ ਪਈ ਆ ਚਾਰ ਚੁਫੇਰੋਂ।
ਨਾਲੇ ਗਰਮੀ ਨਹੀਂ ਮੰਨਣੀ, ਫੈਟ ਚੰਗੀ ਆਊ, ਦੁੱਧ ਵੀ ਬਾਈ ਜਿਹੜਾ ਹੋਊਗਾ ਕਰਮ ਵਾਲੀ ਦਾ ਗਾੜਾ ਹੋਊਗਾ।
ਹਾਂ,
ਬਾਕੀ ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ।
ਐ ਯਾਰ ਖੁਜਲੀਆਂ ਲੱਤਾਂ ਵਾਲੀ ਨੀ ਬਾਈ, ਉਹ ਟੁੱਟੇ ਟੂਹੇ ਵਾਲੀ, ਉਹ ਪੰਜਾਬ ਵਾਲੀ ਜਰਸੀ ਹੈ ਪਿਓਰ ਜਮਾ।
ਸਹੀ ਗੱਲ ਆ, ਐ ਸਟ੍ਰੇਟ ਤੇ ਪੱਧਰ ਕਹਿ ਸਕਦੇ ਆ। ਬਾਕੀ ਥਣ ਆਪਾਂ ਤੁਹਾਨੂੰ ਚੈੱਕ ਕਰਵਾਉਣੇ।
ਹਾਂ,
ਲੈ ਥਣਾਂ ਦਾ ਸਾਈਜ਼ ਸੂਜ ਬਾਈ ਚੈੱਕ ਕਰ ਸਕਦੇ ਹੋ।
ਹਜੇ ਤਾਂ ਬਾਈ ਬੱਚੀ ਦਾ ਬਾਨਾ ਬਹੁਤ ਆ ਯਾਰ।
ਬਾਕੀ ਨਾੜਾਂ ਨੂੜਾਂ ਬੜੀਆਂ।
ਹਾਂ, ਇਹ ਤਾਂ ਬਾਹਲੇ ਬਾਨਾ ਬੱਚੀ ਨੇ।
ਸਹੀ ਗੱਲ ਆ, ਦੁੱਧ ਵਾਲੀ ਨਾੜ ਨੂੜ ਚੈੱਕ ਕਰ ਸਕਦੇ ਹੋ, ਬਾਹਲੀ ਚੰਗੀ ਆ।
ਤੇ ਬਾਕੀ ਸੁਨੱਖੀ ਸਨੁੱਖੀ ਦਿਖਾ ਦੇ ਬੱਚੀ ਲੈ।
ਬਾਈ ਮੈਂ ਕਹਿਣਾ ਸੁਨੱਖ ਪਣਾ ਖੁਦ ਬੋਲਦਾ।
ਬੋਦੀ ਵੇ ਦਿਖਾ ਦੇ ਦੁਬਾਰੇ। ਮੈਂ ਕਿਹਾ ਯਾਰ ਚਮਕ ਚੁੰਕ ਬੱਚੀ ਦੀ ਐ ਕਿਸੇ ਪਾਸੇ ਹੱਥ ਧਰਾਣੀ।
ਸਹੀ ਗੱਲ ਆ, ਲਿੱਸੀ ਨਹੀਂ ਕਿਸੇ ਪੱਖ ਤੋਂ ਬਾਈ।
ਹਾਂ, ਕੋਈ ਛੋਟੀ ਨਹੀਂ ਗੀ।
ਹਜੇ ਤਾਂ ਬਾਲਟਲਾਂ ਸਾਰੀਆਂ ਕੱਢਣੀਆਂ।
ਬਾਈ ਯਾਰ ਇਹੋ ਜਿਹੀਆਂ ਬੱਚੀਆਂ ਦਾ ਲੋਟ ਭਾਅ ਵੀ ਆਪਣਾ ਠੀਕ ਹੀ, ਉਹ ਅੱਗੇ ਵੀ ਜਾਇਜ਼ ਹੀ ਹੁੰਦਾ ਹਨਾ, ਪਹਿਲੇ ਫੋਨ ਤੇ ਵਿਕਣ ਵਾਲਾ ਕੰਮ ਹੀ ਆ।
ਤੇ ਬਾਈ ਹੁਣ ਮੁੱਲ ਹੀ ਦੱਸ ਦੇ ਫਿਰ।
ਮੁੱਲ ਬਾਈ ਇਹੋ ਜਿਹੀਆਂ ਬੱਚੀਆਂ ਲੋਕ ਦੇ ਲੱਖ 80 85 85 ਹਜ਼ਾਰ ਰੁਪਏ ਮੰਗੀ ਜਾਂਦੇ ਆ। ਆਪਾਂ ਕੋਈ 75 70 ਵੀ ਨਹੀਂ ਕਰਨਾ ਯਾਰ, 65,000 ਦੀ ਬੱਚੀ ਦੇ ਦਿਆਂਗੇ।
ਟੋਟਲੀ?
ਟੋਟਲੀ ਬਸ।
ਮੈਂ ਕਹਿਣਾ ਬਾਈ ਜਮਾ ਨਾ ਖਿੱਚ ਕੇ ਮੁੱਲ ਕਰਿਆ ਬਾਈ ਨੇ, ਜਿਵੇਂ ਵੈੜ ਆ ਜਿਵੇਂ ਇਹਦਾ ਕੱਦ ਆ।
ਬਾਈ 65,000 ਚ 25 ਲੀਟਰ ਵਾਲੀ ਕੋਈ ਬੰਦਾ ਦਿੰਦਾ ਨਹੀਂ, ਆਪਾਂ ਤੋਂ ਲਿਖਾ ਕੇ ਲੈ ਜੀ ਯਾਰ। ਆਪਣੇ ਤਾਂ ਇਹੀ ਜਾਇਜ਼ ਹੀ ਹੁੰਦੇ ਆ, ਆਪਾਂ ਤੈਨੂੰ ਪਤਾ ਹੀ ਆ। ਬਸ ਆਪਾਂ ਤਾਂ ਵੇਚਣਾ ਹੁੰਦਾ ਮਾਲ ਆਪਣਾ ਬਾਹਲਾ ਹੋਣੀ।
ਸਹੀ ਗੱਲ ਆ। ਰੇਟ ਬਾਈਆਂ ਦੇ ਜਾਇਜ਼ ਹੁੰਦੇ ਆ ਬਾਈ, ਹੁਣ ਤੁਸੀਂ ਆਪ ਖੁਦ ਹੀ ਅੰਦਾਜ਼ਾ ਲਾ ਲਓ ਵੀ 65,000 ਦੀ ਐਡੀ ਵੈੜ ਦੇਣੀ ਹੈ ਨਾ।
ਆਪਣਾ ਯਾਰ 1000 2000 ਦਾ ਹੁੰਦਾ ਬਾਈ, ਆਪਣਾ ਬਾਹਲਾ ਕੰਮ ਨਹੀਂ ਵੀ 10,000 ਦਾ ਜਾਂ 5000 ਦਾ, ਆਪਣਾ ਉਹ ਕੰਮ ਨਹੀਂ।
ਸਹੀ ਗੱਲ ਆ। ਫੁੱਲ ਵਜਨ ਵਾਲੀ ਵੈੜ ਆ, ਬਾਕੀ ਨਾੜਾਂ ਨੂੜਾਂ ਨਾ ਤੁਹਾਨੂੰ ਆਪਾਂ ਇਧਰੋਂ ਵੀ ਚੈੱਕ ਕਰਾ ਦਿੰਦੇ ਆ। ਲੈ ਥਣਾਂ ਦਾ ਸਾਈਜ਼ ਸੂਜ ਚੈੱਕ ਕਰ ਸਕਦੇ ਆ, ਬੜਾ ਚੰਗਾ ਥਣ ਲਗਾਇਆ, ਪੂਰੀ ਵਿੱਥੀ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਸਮੀ ਪਲੀ, ਰੰਗ ਰੂਪ।
ਬਾਈ ਛੋਟੀ ਜੀ ਨਹੀਂ ਬਈ, ਛੋਟੀ ਜਿਹੀ ਤਾਂ ਹਰੇਕ ਹੀ ਕਹਿ ਦੂ ਵੀ ਪੰਜਾਬ ਵਾਲੀ ਜਰਸੀ ਆ, ਇਹ ਆ ਪੰਜਾਬ ਵਾਲੀ ਜਰਸੀ।
ਸਹੀ ਗੱਲ ਆ। ਤੇ ਹੁਣ ਤੁਸੀਂ ਲੇਵੇ ਦੀ ਫਿਟਿੰਗ ਚੈੱਕ ਕਰੋ ਬਾਈ, ਮੈਂ ਕਹਿੰਦਾ ਟਾਇਰ ਟਰੈਕਟਰ ਖੁੱਚਾਂ ਤੋਂ ਤਾਹਾਂ, ਚਾਹੇ 10 ਸੂਏ ਅਡਰ ਟਾਇਟ ਹੀ ਰਹਿਣਾ ਕਿ ਨਹੀਂ?
ਹਾਂ, ਹਾਂ ਬਈ ਹਾਂ।
ਸਹੀ ਗੱਲ ਆ ਬਾਈ, ਮੁੱਲ ਵੀ ਬਾਈ ਨੇ ਬਾਈ ਖਿੱਚ ਕੇ ਕਰਿਆਗਾ। ਜੇ ਕਿਸੇ ਵੀ ਵੀਰ ਨੂੰ ਨਾ ਇਹ ਨਗੀਨਾ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।